ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਜ਼ਿਲ੍ਹਾ ਪੁਲਿਸ ਹੋਈ ਹੋਰ ਵੀ ਹਾਈਟੈਕ। ਪੋਰਟੇਬਲ PTZ ਕੈਮਰਿਆਂ ਦੇ ਜ਼ਰੀਏ ਹੁਣ ਸ਼ਰਾਰਤੀ ਅਨਸਰਾਂ ਤੇ ਰੱਖੀ ਜਾਵੇਗੀ ਬਾਰੀਕੀ ਦੇ ਨਾਲ ਨਜ਼ਰ। ਐਸਐਸਪੀ ਬਠਿੰਡਾ ਵੱਲੋਂ ਅੱਜ ਕੀਤੀ ਗਈ ਸ਼ੁਰੂਆਤ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਕਨ੍ਹਈਆ ਚੌਂਕ ਦੀਆਂ, ਜਿੱਥੇ ਕਿ ਅੱਜ ਐਸਐਸਪੀ ਬਠਿੰਡਾ ਦੇ ਵੱਲੋਂ ਵਾਈਫਾਈ ਪੋਰਟੇਬਲ ਕੈਮਰਿਆਂ ਦੀ ਸ਼ੁਰੂਆਤ ਕੀਤੀ ਗਈ। ਇਹਨਾਂ ਕੈਮਰਿਆਂ ਦੀ ਖਾਸੀਅਤ ਇਹ ਹੈ ਕਿ ਇਹ ਬਿਨਾਂ ਬਿਜਲੀ ਤੋਂ ਸੋਲਰ ਪਾਵਰ ਦੇ ਰਾਹੀਂ ਚੱਲਦੇ ਹਨ ਅਤੇ ਇਹਨਾਂ ਦੇ ਵਿੱਚ ਇੱਕ ਹਫ਼ਤੇ ਦਾ CCTV ਕੈਮਰੇ ਦਾ ਰਿਕਾਰਡ ਰਹਿੰਦਾ ਹੈ, ਜਿਸ ਦੇ ਨਾਲ ਕਿ ਪੁਲਿਸ ਦੇ ਵੱਲੋਂ ਮਾੜੇ ਅਨਸਰਾਂ ਤੇ ਪੈਣੀ ਨਜ਼ਰ ਇਹਨਾਂ ਕੈਮਰਿਆਂ ਦੇ ਜ਼ਰੀਏ ਰੱਖੀ ਜਾਵੇਗੀ। ਦੱਸ ਦਈਏ ਕਿ ਚੋਣਾਂ ਦੇ ਮੱਦੇਨਜ਼ਰ ਪੁਲਿਸ ਲਗਾਤਾਰ ਅਲਰਟ ਮੋਡ ਤੇ ਹੈ ਅਤੇ ਲਗਾਤਾਰ ਨਾਕੇ ਆਦਿ ਵੀ ਲਗਾਏ ਜਾ ਰਹੇ ਹਨ ਅਤੇ ਹੁਣ ਪੁਲਿਸ ਵੱਲੋਂ ਇਹਨਾਂ ਕੈਮਰਿਆਂ ਦੇ ਜ਼ਰੀਏ ਵੱਖ-ਵੱਖ ਚੌਂਕਾਂ ਤੋਂ ਹਰ ਇੱਕ ਤੇ ਪੈਣੀ ਨਜ਼ਰ ਰੱਖੀ ਜਾਵੇਗੀ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਵੀ ਮਾੜਾ ਅਨਸਰ ਕਿਸੇ ਤਰ੍ਹਾਂ ਦੀ ਵੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਪੂਰਾ ਮਾਮਲਾ ਸੁਣਦੇ ਹਾਂ ਐਸਐਸਪੀ ਦੀ ਹੀ ਜ਼ੁਬਾਨੀ।
ਪੁਲਿਸ ਦੀ ਡਿਊਟੀ ਵੱਖ-ਵੱਖ ਥਾਵਾਂ ਤੇ ਲੱਗਦੀ ਹੈ। ਕੋਈ ਧਰਨਾ ਪ੍ਰਦਰਸ਼ਨ ਹੁੰਦਾ ਹੈ, ਕੋਈ ਸ਼ਿਫਟਿੰਗ ਨਾਕਾਬੰਦੀ ਹੁੰਦੀ ਹੈ, ਕੋਈ VVIP rally ਹੁੰਦੀ, ਹਰ ਜਗ੍ਹਾ ਜਾਣਾ ਪੈਂਦਾ ਹੈ। ਤੇ ਜੇ ਕੋਈ ਕੈਮਰਾ ਗੱਡੀ ਤੇ ਮਾਊਂਟ ਕਰੀਏ ਤਾਂ ਗੱਡੀ ਹਰ ਜਗ੍ਹਾ ਖੜੀ ਨਹੀਂ ਹੋ ਸਕਦੀ ਤੇ ਨਾਲ ਕੈਮਰੇ ਦੇ ਨਾਲ ਗੱਡੀ ਵੀ ਬੰਨੀ ਜਾਂਦੀ ਹੈ। ਤੇ ਅਸੀਂ ਫਿਰ ਇੱਕ ਪੋਰਟੇਬਲ ਅੱਜ ਇੱਕ ਨਵਾਂ ਕੈਮਰਾ ਲੈ ਕੇ ਆਏ ਹਾਂ। ਦੂਜਾ ਜਿਹੜਾ ਕੈਮਰਾ ਹੁੰਦਾ, ਉਹਨੂੰ ਕੋਈ ਬਿਜਲੀ ਪਾਵਰ ਸੋਰਸ ਦੇਣਾ ਪੈਂਦਾ ਸੀਗਾ ਤੇ ਉਹ ਤੋਂ ਵੀ ਰਹਿਤ ਹੈਗਾ ਇਹ। ਇਹ ਸੋਲਰ ਪਾਵਰਡ ਹੈਗਾ, 18 ਘੰਟੇ ਦੀ ਬੈਟਰੀ ਲਾਈਫ ਹੈ ਤੇ ਇਹਨੂੰ ਅਸੀਂ ਇਸ ਸਟੈਂਡ ਤੇ ਮਾਊਂਟ ਕਰਤਾ, ਪੋਰਟੇਬਲ ਹੈ। ਹੁਣ ਜਿੱਥੇ ਮੁਲਾਜ਼ਮ ਸਾਡਾ ਨਾਕਾ ਲਗਾਏਗਾ, ਸ਼ਿਫਟਿੰਗ ਨਾਕਾਬੰਦੀ ਹੈ, ਕੋਈ ਰੈਲੀ ਹੈ, ਇਲੈਕਸ਼ਨ ਦੇ ਦੌਰਾਨ ਜਿਹੜੇ ਨਾਕਾਬੰਦੀ ਚੱਲਦੀ ਹੈ, ਕ੍ਰਿਟੀਕਲ ਪੋਲਿੰਗ ਬੂਥ ਹੈਗੇ, ਵਲਨਰੇਬਲ ਏਰੀਆ ਹੈ, ਹਰ ਥਾਂ ਤੇ ਕੈਮਰਾ ਲਗਾਇਆ ਜਾ ਸਕਦਾ ਹੈ। ਇਹਦੇ ਵਿੱਚ ਡਿਊਅਲ ਕੈਮਰਾ ਹੈਗਾ, ਇੱਕ ਫਿਕਸ ਹੈ, ਇੱਕ PTZ camera ਹੈ ਜਿਹੜਾ 180 ਡਿਗਰੀ ਘੁੰਮ ਸਕਦਾ ਹੈ। ਇਹਦੀ ਖਾਸ ਬਾਤ ਇਹ ਹੈ ਕਿ 4G connectivity ਹੈ, ਵਾਇਰਲੈਸ ਹੈਗਾ। ਇਹਦੀ ਫੁਟੇਜ ਹੁਣ ਸਾਡੇ ਕੰਟਰੋਲ ਰੂਮ ਤੇ ਲਾਈਵ ਵੀ ਚੱਲ ਰਹੀ ਹੈ ਤੇ ਅਫਸਰ ਆਪਣੇ ਮੋਬਾਈਲ ਤੇ ਵੀ ਦੇਖ ਸਕਦਾ ਹੈ, ਨਾਲੇ PTZ ਨੂੰ 180 ਡਿਗਰੀ ਰੋਟੇਟ ਕਰਕੇ ਮੁਲਾਜ਼ਮ ਤੇ ਨਿਗਾਹ ਰੱਖ ਸਕਦਾ ਹੈ। ਦੂਜਾ ਇਹਦੇ ਵਿੱਚ ਅਗਲੀ ਗੱਲ ਇਹ ਹੈ ਕਿ ਇਹਦੇ ਵਿੱਚ ਆਡੀਓ ਵੀ ਚੱਲਦੀ ਨਾਲ ਨਾਲ ਤੇ ਮੁਲਾਜ਼ਮ ਕਿਹਦੇ ਨਾਲ ਕੀ ਗੱਲਬਾਤ ਕਰ ਰਿਹਾ ਹੈ, ਉਹ ਵੀ ਸਾਨੂੰ ਸੁਣਾਈ ਦਿੰਦੀ ਹੈ। ਇਹਦਾ ਸਾਡੇ ਮੁਲਾਜ਼ਮਾਂ ਨੂੰ ਵੀ ਫਾਇਦਾ ਹੈ, ਕਿਉਂਕਿ ਇੱਕ ਤਾਂ ਕੋਈ ਕਿਸੇ ਤਰੀਕੇ ਦਾ ਉਹ ਨਹੀਂ ਕਹਿ ਸਕਦਾ ਕਿ ਮੇਰੀ ਚੈਕਿੰਗ ਇਸ ਤਰੀਕੇ ਨਾਲ ਹੋਈ ਕਿ ਉਹ ਨਹੀਂ ਹੋਈ। ਦੂਜਾ ਪਬਲਿਕ ਨੂੰ ਵੀ ਫਾਇਦਾ ਹੈ, ਕਿਉਂਕਿ ਜੋ ਵੀ ਚੀਜ਼ ਹੋ ਰਹੀ ਹੈ ਉਹ ਕੈਮਰੇ ਦੀ ਨਿਗਰਾਨੀ ਹੇਠ ਹੋ ਰਹੀ ਹੈ ਤੇ 24 ਘੰਟੇ ਅਸੀਂ ਉਹਦੀ ਮੋਨੀਟਰਿੰਗ ਕਰ ਰਹੇ ਹਾਂ। ਤੇ ਅੱਜ ਇਹ ਪਾਇਲਟ ਪ੍ਰੋਜੈਕਟ ਅਸੀਂ ਇੱਥੋਂ ਸ਼ੁਰੂ ਕੀਤਾ ਹੈ, ਇੱਕ ਨਵਾਂ ਉਪਰਾਲਾ ਹੈ। ਇਹਨੂੰ ਅਸੀਂ ਆਪਣੇ ਜ਼ਿਲ੍ਹੇ 'ਚ ਹੋਰ ਸੰਖਿਆ 'ਚ ਵਧਾਵਾਂਗੇ। ਇਹਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦਾ ਵੀ ਸਾਨੂੰ ਐਨਕਰੇਜਮੈਂਟ ਹੈ, ਉਹਨਾਂ ਦਾ ਵੀ ਉਹ ਹੈਗਾ, ਉਹ ਕਹਿੰਦੇ ਜੀ ਇਹਨੂੰ ਅਸੀਂ ਰੈਪਲੀਕੇਟ ਕਰਾਂਗੇ। ਤੋਂ DC ਤੇ ਅਸੀਂ ਮਿਲ ਕੇ ਇਹਨੂੰ ਪੂਰੇ ਆਪਣੇ ਜ਼ਿਲ੍ਹੇ ਦੇ ਵਿੱਚ ਚੋਣਾਂ ਵੇਲੇ ਇੱਕ ਤਿਆਰ ਕਰਕੇ ਤੇ ਚੋਣਾਂ ਤੋਂ ਬਾਅਦ ਵੀ ਇਹਨੂੰ ਵਰਤਾਂਗੇ।
ਬਠਿੰਡੇ ਵਿੱਚ ਕਿੰਨੇ ਕੁ ਕੈਮਰੇ ਲਾਏ ਗਏ?
ਅੱਜ ਇਹ ਪਾਇਲਟ ਸ਼ੁਰੂ ਕੀਤਾ ਹੈ, ਹੋਰ ਕੈਮਰੇ ਸਾਡੇ ਬਣ ਰਹੇ ਹੈ। ਜਿਹੜਾ ਪਹਿਲਾਂ ਇਹ 3 ਦਿਨ ਅਸੀਂ ਚਲਾ ਕੇ ਦੇਖਿਆ ਪ੍ਰੋਜੈਕਟ, ਅਸੀਂ ਪਹਿਲਾਂ ਇਹਦੀ ਰਾਤ ਦੀ ਬੈਟਰੀ ਚੈੱਕ ਕੀਤੀ ਕਿ ਦਿਨੇ ਚਾਰਜ ਹੋ ਕੇ ਰਾਤ ਭਰ ਚੱਲਦਾ ਹੈ ਕਿ ਨਹੀਂ, ਰਾਤ ਭਰ ਇਹਨੇ ਕੰਮ ਕੀਤਾ। ਹੁਣ ਇਹ ਪਾਇਲਟ ਸਕਸੈਸਫੁਲ ਹੈ, ਇਹਨੂੰ ਅਸੀਂ ਹੋਰ ਰੈਪਲੀਕੇਟ ਕਰਨ ਲੱਗੇ ਹਾਂ।
ਜਿਹੜੇ ਸ਼ਰਾਰਤੀ ਅਨਸਰ ਹੈਗਾ, ਉਹਨਾਂ ਵਾਸਤੇ ਕਿੰਨਾ ਕੁ ਫਾਇਦੇਮੰਦ ਹੋਇਆ?
ਇਹ ਤਾਂ ਹਰੇਕ ਲਈ ਫਾਇਦਾ ਹੈ। ਦੇਖੋ, ਪੁਲਿਸ ਲਈ ਵੀ ਫਾਇਦਾ ਹੈ, ਪਬਲਿਕ ਲਈ ਫਾਇਦਾ ਹੈ, ਸ਼ਰਾਰਤੀ ਅਨਸਰ ਲਈ ਤਾਂ ਨੁਕਸਾਨ ਹੈਗਾ ਸਗੋਂ ਕਿ ਉਹ ਤੇ ਨਿਗਰਾਨੀ ਬਣੇਗੀ।
ਤੇ ਸਰ, ਪੰਜਾਬ 'ਚ ਕੋਈ ਇਸ ਤਰ੍ਹਾਂ ਦੇ ਪਹਿਲਾਂ ਕਿਤੇ ਲੱਗੇ ਕਿਸੇ ਜ਼ਿਲ੍ਹੇ 'ਚ?
ਪਹਿਲਾਂ ਮਾਨਸੇ ਜਦੋਂ ਪਿਛਲੇ ਇਲੈਕਸ਼ਨ ਸੀਗੇ, ਉਦੋਂ ਅਸੀਂ ਮਾਨਸਾ ਦੇ ਵਿੱਚ ਇਸ ਤਰੀਕੇ ਦੇ ਪੋਰਟੇਬਲ ਕੈਮਰਾਜ਼ ਬਣਾਏ ਸੀਗੇ, ਲੇਕਿਨ ਉਹਦੇ ਵਿੱਚ ਇਹ ਸੀਗਾ ਕਿ ਉਹਦੇ ਵਿੱਚ ਤਾਰ ਹੁੰਦੀ ਸੀ, ਉਹਨੂੰ ਅਸੀਂ ਕਨੈਕਟ ਕਰਦੇ ਸੀਗੇ। ਹੁਣ ਟੈਕਨੋਲੋਜੀ ਐਡਵਾਂਸ ਹੋ ਗਈ ਹੈ, ਇਹ ਸੋਲਰ ਸਾਨੂੰ ਮਿਲ ਗਿਆ ਤੇ ਇਹ ਜਿਹੜਾ ਸਟੈਂਡ ਹੈਗਾ, ਇਹ ਵੀ ਅਸੀਂ ਕਾਫੀ ਠੋਸ ਕਰਤਾ ਤਾਂ ਕਿ ਇਹਨੂੰ ਕਿਤੇ ਵੀ ਲਗਾਉਣਾ ਲਾਣਾ ਬਹੁਤ ਈਜ਼ੀ ਹੈ।
ਮੈਂ ਕਹਿ ਸਕਦੇ ਆ ਵੀ ਪੰਜਾਬ 'ਚ ਇਸ ਤਰ੍ਹਾਂ ਦੇ ਪਹਿਲਾਂ ਨਹੀਂ ਲੱਗੇ ਕਿਤੇ?
ਇਹ ਮੇਰੇ ਖਿਆਲ ਤਾਂ ਇਹ ਪਹਿਲਾ ਉਪਰਾਲਾ ਅਸੀਂ ਕੀਤਾ ਇਸ ਤਰੀਕੇ ਦਾ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ।
ਵੀਡੀਓ ਸਿਰਫ ਕਿ ਆਡੀਓ ਵੀ ਹੈਗੀ?
ਆਡੀਓ ਵੀਡੀਓ ਸਾਰਾ ਕੁਝ ਹੈ ਜੀ। ਇਹਦੇ ਵਿੱਚ ਵੀ 7 ਦਿਨ ਸਟੋਰ ਹੋ ਜਾਂਦੀ ਹੈ, 7 ਤੋਂ 10 ਦਿਨ ਸਟੋਰੇਜ ਹੋ ਜਾਂਦੀ ਹੈ, 12 ਤੋਂ 15 ਘੰਟੇ ਦੀ ਬੈਟਰੀ ਹੈ ਰਾਤ ਦੀ, ਤੇ ਅਭੀ ਹੁਣ ਇਸ ਵੇਲੇ ਜਿਹੜੀ ਹੈ ਲਾਈਵ ਚੱਲ ਰਹੀ ਹੈ।
ਐਕਸੈਸ ਸਾਰਾ ਹੋਊਗਾ ਤੁਹਾਡੇ ਕੋਲ?
ਐਕਸੈਸ ਸਾਡੇ ਮੋਬਾਈਲ ਤੇ ਵੀ ਚੱਲ ਰਹੀ ਹੈ ਤੇ ਕੰਟਰੋਲ ਰੂਮ ਤੇ ਵੀ ਲਾਈਵ ਚੱਲ ਰਹੀ ਹੈ।